ਇਕ ਓਅੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਦਸਵੇਂ ਕਵਿਓ ਬਾਚ ਬੇਣਤੀ ਚੌਬਈ ਹਮਰੇ ਗਰੋ ਆਦੈ ਰਛਾ ਪੂਰਨ ਹੋਏ ਚਿਤ ਗੀਚਾ ਤਵ ਚਰਨ ਨਮਰ ਲੈ ਹਮਾਰਾ ਆਪਣਾ ਜਾਣ ਘਰੋ ਬ੍ਰਤਪਾਰਾ ਹਮਰੇ ਦੋਇ ਤੁ ਸਬਾ ਤੁਮ ਕਾਵੋ ਆਪਾ ਦਾ ਮੁਏ ਬਚਾਵੋ ਸੁਹੀ ਵਸੈ ਮੋਰੋ ਬਰੇਵਰਾ ਜੇਵਕ ਸਿੱਖ ਸਵੈ ਕਰਤਾਰਾ ਮੋਰ ਚਾਨੇ ਕਰਦੈ ਕਰੀਐ ਸਭੈ ਰੰਗੋ ਆ ਸੰਗਰੀਐ ਪੂਰਣ ਹੋਏ ਹਮਾਰੀ ਆਸਾ ਤੁਰਬ ਜਨ ਕੀ ਰਹਿ ਪਿਆਸਾ ਤਮਹਿ ਛਾੜ ਕੋਈ ਅਨੰਦ ਧਿਆਉ ਜੋ ਪਰਚਾਉਂ ਸੋ ਤੁਮਤੇ ਪਾਉ ਸੇਵਕ ਸੇ ਕਾ ਮਾਰੇ ਤਾਰੀਐ ਚੁਨ ਚੁਨ ਸਤਰਾ ਮਾਰੇ ਮਾਰੀਐ ਆਬਾਦ ਹੈ ਮੁਝੇ ਉਹ ਬਰੀਐ ਮਰਨ ਕਾਲ ਕਾ ਤਰਾਸ ਨੇ ਵਰੀਐ ਪੂਜੋ ਸਦਾ ਹਮਾਰੇ ਪੱਛਾ ਸ੍ਰੀ ਦੂਜੂ ਕਰੇ ਹੋ ਰੱਛਾ ਰਾਖ ਲਿਓ ਮੋਇ ਰਾਖਣਾਰੇ ਸਾਇਬ ਸੰਤ ਸਾਇ ਪਿਆਰੇ ਦੇਨ ਬਾਂਦ ਦੋਇ ਤਾਲ ਕੇ ਹੰਤਾ ਤੁਮੋ ਪੁਰੀ ਚਤਰਦਾ ਕੰਤਾ ਕਾਲ ਪਾਇ ਬ੍ਰਹਮਾ ਬਉਤਰਾ ਕਾਲ ਪਾਇ ਸਿਵ ਜੂ ਉਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਝਗੜ ਕਾਲ ਕਾ ਗਿਆ ਤਮਾਸ਼ਾ ਜਵਣ ਕਾਲ ਜੋਗੀ ਸ਼ਬ ਕੀਓ ਬੇਦਰਾਏ ਬ੍ਰਹਮਾ ਜੂਤੀਓ ਜਵਣ ਕਾਲ ਦਾ ਲੋਕ ਸਵਾਰਾ ਨਮਸ਼ਕਾਰ ਹੈ ਤਾਏ ਹਮਾਰਾ ਜਵਣ ਕਾਲ ਦਾ ਜਤਵਨ ਆਇਓ ਦੇਵ ਦਾ ਜਸ਼ਨ ਉਪਜਾਇਓ ਆਦੰਦ ਕੇ ਆਇਆ ਉਤਾਰਾ ਜੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤੇ ਕੋਮਾਰੀ ਜਗਲ ਪ੍ਰਜਾ ਜਨਿਆ ਸੁਵਾਰੀ ਦੇਵ ਗਾਨਨ ਗਾ ਜੈਵ ਗਨ ਸੁਖ ਦੀਆ ਸਦਰਨ ਕੋਪਲ ਮੋਦ ਕੀਆ ਘਟ ਘੜ ਗਏ ਅੰਦਰ ਕੀ ਜਾਣ ਤ ਭਰੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਗੁਣ ਚਰਿਆ ਸੁਲਾ ਜ਼ਬਾ ਕਿਰਪਾ ਦੜ ਕਰ ਬੁਲਾ ਸੰਤਨ ਸੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕੇ ਕੀ ਕੀ ਪੀਰ ਪਛਾਨੈ ਘੜ ਘੜ ਕੇ ਪੜ ਪੜ ਕੀ ਜਾਨੈ ਜਬਦ ਕਰਖ ਕਰਾ ਕਰਤਾਰਾ ਪ੍ਰਜਾ ਤਰਦ ਤਉ ਦੇਹ અપਾਰਾ ਜਵਿਆ ਕਰਖ ਕਰ ਤੋਂ ਕਵੂੰ ਤਮੈ ਮਿਲਤ ਦੇ ਤਰਜਵੂੰ ਜੇਤੇ ਬਦਨ ਸ੍ਰੇਢ ਸਾਧਾਰੈ ਆਪੇ ਆਪਣੀ ਬੂਝ ਉਚਾਰੈ ਤੋ ਮਜ਼ਾ ਵਹਿ ਤੇ ਰੈ ਤਨ ਜਾਲਮ ਜਾਨਤ ਬੇਦ ਪੇਦ ਰਿਆਲਮ ਨਰੰਕਾ ਨਿਰਕਾੰਦਰ ਲੰਭ ਆਦਿਆ ਨੀਲਾ ਨਾਦ ਸੰਭ ਤਾਕ ਮੁੜ ਜਾਤ ਭੇਦਾ ਜਾਂ ਕੋ ਭੇਵ ਨ ਪਾਉਤ ਵਿਦਦਾ ਤਾਕੋ ਕਰਬਾਨ ਅਨੁਮਾਨਤ ਮਾ ਮੂੜ ਕਜ ਭੇਦ ਨ ਜਾਣਤ ਮਾ ਦੇਵ ਕੋ ਕਹਿ ਤਸਦਾ ਸਬ ਅਦ੍ਰੰਕਾਰ ਕਾ ਜੀ ਨਤਰਾ ਪੈਵ ਆਬ ਆਪਣੀ ਬੁਧੈ ਜੇਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਬਸਾਰਾ ਕੇ ਬਿਦ ਸਜਾ ਪ੍ਰਤਮ ਸੰਸਾਰਾ ਏ ਕੈ ਰੂਪਿਆਨੂਪਸ ਰੂਪਾ ਰੰਗ ਭਿਓ ਰਾਵ ਕੈ ਭੂਪਾ ਅੰਡੈ ਜੇਰੇ ਜੇਤ ਜਕੀਨੀ ਉਤ ਭਜ ਖਾਨ ਬੌਰ ਰਜ ਦੇਨੀ ਕਉ ਬੋਲ ਰਾਜਾ ਹਵੈ ਬੈਠਾ ਕਉ ਸਿਮਟ ਪੈਉ ਸੰਕਰ ਕੈਠਾ ਸਗਰੇ ਜੇਟ ਦ ਕਾਇ ਚੰਪਵ ਆਦ ਜੁਗਾਦ ਸਰੂਸ ਚੰਬਵ ਅਵਰਚਾ ਮੇ ਰੇ ਤੁਮ ਕਰੋ ਸਿਕਿਓ ਬਾਰ ਸਿਕ ਸੰਗਰੋ ਦੁਸ਼ਟ ਜਿੱਤੇ 80 ਉਹਦੇ ਪਾਤਾ ਸਗਰ ਮਲੇਸ ਕਰੋ ਰਣ ਕੱਤਾ ਜੇ ਅਸਤੂਤਾ ਜਨਨੀ ਪਰੇ ਤਿਲਕੇ ਦੁਸ਼ਟ ਦੁਖਤ ਵੈ ਮਰੇ ਪੁਰਖ ਜਵਣ ਪਗ ਪਰੇ ਤਿਆਰੀ ਤਿਲਕੇ ਤੁ ਸੰਕਰ ਸਵਟਾਰੇ ਜੋ ਕਾਲ ਕੋ ਇਕ ਬਾਤ ਆਇ ਹੈ ਤਾਂ ਕੇ ਕਾਲ ਨਿਕਟਣੇ ਆਇ ਹੈ ਰੱਛਾ ਹੋਏ ਤਾਂ ਜੋ ਗਾਲਾ ਦੁਸ਼ਟ ਰੀਟਟਰੇ ਤਤ ਕਾਲਾ ਕਿਰਪਾ ਦਿਰਤਨ ਜੈਨੇ ਹਰ ਹੋ ਤਾਂ ਕਿ ਤਾਵ ਤਨ ਕਮੋ ਅਰਵਾ ਹਰੇ ਦੇ ਸਿੱਧੇ ਘਰ ਮੋਸਾ ਹੋਈ ਦੁਟ ਸਾ ਸਵੈਸ ਕੈ ਨ ਕੋਈ ਇੱਕ ਬਾਰ ਜੇ ਤਮੈ ਸੰਭਾਰਾ ਕਾਲ ਪਾਤੇ ਤੈਂ ਅਬਾਰਾ ਜੰਨ ਦੇ ਨਾਮ ਤਿਆਰੋ ਕਾ ਦਾਰਿਤ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਜਨਨ ਤਿਆਰੀ ਆਪਾਦੈ ਲਿਓ ਬਾਰੀ ਸਰਵ ਠਾਰਮਾ ਸਾਈ ਦੁਸ਼ਟ ਦੋਖ ਤੇ ਲਓ ਬਚਾਈ ਖੜਗ ਕੇ ਤਮੈ ਜਨਨ ਤਿਆਰੀ ਆਪਾਦੈ ਲਿਓ ਬਾਰੀ ਸਾਰਾ ਬਠਾ ਰਮਾ ਸਹਾਈ ਦੁਰ ਤੇ ਦਗ ਤੇ ਨਾ ਬਚਾਈ